ਅੱਜ ਬੱਚੇ ਵਿਸਾਖੀ ਦਾ ਇਹਨਾਂ ਨੇ ਸੈਲੀਬ੍ਰੇਸ਼ਨ ਕੀਤੀ ਹੈ। ਬਹੁਤ ਅੱਛੀਆਂ ਛੋਟੀਆਂ ਛੋਟੀਆਂ ਪੰਜਾਬੀ ਮੁਟਿਆਰਾਂ ਬਣ ਕੇ ਆਏ ਹੈ। ਇਹਨਾਂ ਦੀ ਡਾਂਸ ਪਰਫਾਰਮੈਂਸ ਹੋਈ ਹੈਗੀ ਹੈ ਤੇ ਬਹੁਤ ਅੱਛੀ ਐਕਟੀਵਿਟੀਜ਼ ਇਹਨਾਂ ਨੇ ਕੀਤੀ।
ਅੱਜ ਦੀ ਪਰਫਾਰਮੈਂਸ ਬਹੁਤ ਅੱਛੀ ਲੱਗੀ ਮੈਨੂੰ, ਕਿਉਂਕਿ ਇਹ ਪੰਜਾਬੀ ਕਲਚਰ ਨੂੰ ਦਿਖਾ ਰਹੇ ਨੇ ਆਪਣੇ। ਬਹੁਤ ਸੋਹਣੇ ਤਿਆਰ ਹੋ ਕੇ ਆਏ ਨੇ, ਫੁਲਕਾਰੀ ਲਈ ਹੈ ਬੱਚਿਆਂ ਨੇ ਤੇ ਬੱਚਿਆਂ ਨੇ ਗਿੱਧਾ, ਭੰਗੜਾ ਵਗੈਰਾ ਬਹੁਤ ਸੋਹਣਾ ਕੀਤਾ ਹੈ।
बहुत अच्छा लगा बच्चों की परफॉर्मेंस देख के। पंजाबी कल्चर बड़ा ही वाइब्रेंट कल्चर है एक्चुअली, तो वो देखना मतलब आंखों को भी बड़ा अच्छा लगता है और दिल को भी बड़ा अच्छा लगता है, तो ये सब देख के बहुत अच्छा लगा।
ਅੱਜ ਮੈਂ ਬਹੁਤ ਹੀ ਖੁਸ਼ ਹਾਂ ਕਿ ਮੇਰਾ ਸਾਰਾ ਪਿੰਡ ਇਕੱਠਾ ਹੋਇਆ ਹੋਇਆ ਇੱਥੇ ਤੇ ਇੱਦਾਂ ਹੀ ਸਾਡੇ ਸਾਰੇ ਇਕੱਠੇ ਹੁੰਦੇ ਰਹਿਣ, ਸਾਡਾ ਸੱਭਿਆਚਾਰ ਇੱਦਾਂ ਹੀ ਹੱਸਦਾ ਖੇਡਦਾ ਰਵੇ, ਹਮੇਸ਼ਾ ਰੰਗਾਂ ਵਿੱਚ ਭਰਿਆ ਰਵੇ। ਤੇ ਮੈਂ ਸਾਰਿਆਂ ਦਾ thanks ਕਰਨਾ ਚਾਹੁੰਦੀ ਹਾਂ ਜਿਹੜੇ ਸਾਰੇ ਸਾਡੇ ਗੈਸਟ ਆਏ ਹੋਏ ਹਨ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live। ਸੋ ਦੋਸਤੋ, ਅਗਰ ਗੱਲ ਕਰੀਏ ਤਥਾਸਤੂ ਐਨਜੀਓ ਵੱਲੋਂ ਬਹੁਤ ਧੂਮ-ਧਾਮ ਨਾਲ ਨੰਨੇ ਮੁੰਨੇ ਬੱਚਿਆਂ ਦੇ ਨਾਲ ਅੱਜ ਵਿਸਾਖੀ ਸੈਲੀਬ੍ਰੇਟ ਕੀਤੀ ਗਈ। ਸਾਡੇ ਨਾਲ ਗੱਲ ਕਰਨ ਮੌਜੂਦ ਨੇ ਕੁਝ ਗੈਸਟ ਔਰ ਮੈਂਬਰਸ ਤੇ ਜਾਣਦੇ ਇਹਨਾਂ ਨੂੰ ਸਾਰਿਆਂ ਨੂੰ ਕਿੱਦਾਂ ਦੇ ਬੱਚਿਆਂ ਦੀ ਪਰਫਾਰਮੈਂਸ ਲੱਗੀ ਔਰ ਕੀ ਕੀ ਐਕਟੀਵਿਟੀਜ਼ ਰਹੀਆਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਹੈ ਤੁਹਾਡਾ?
JC Jas Kaur, President of JCI Ludhiana Queens.
ਕੀ ਕਹਿਣਾ ਚਾਹੋਗੇ, ਬੱਚੇ ਦੀ ਪਰਫਾਰਮੈਂਸ ਕਿੱਦਾਂ ਲੱਗੀ ਹੈ, ਸੈਲੀਬ੍ਰੇਸ਼ਨ ਕਿੱਦਾਂ ਲੱਗੀ?
ਅੱਜ ਬੱਚੇ ਵਿਸਾਖੀ ਦਾ ਇਹਨਾਂ ਨੇ ਸੈਲੀਬ੍ਰੇਸ਼ਨ ਕੀਤੀ ਹੈ। ਬਹੁਤ ਅੱਛੀਆਂ ਛੋਟੀਆਂ ਛੋਟੀਆਂ ਪੰਜਾਬੀ ਮੁਟਿਆਰਾਂ ਬਣ ਕੇ ਆਏ ਹੈ। ਇਹਨਾਂ ਦੀ ਡਾਂਸ ਪਰਫਾਰਮੈਂਸ ਹੋਈ ਹੈਗੀ ਹੈ ਤੇ ਬਹੁਤ ਅੱਛੀ ਐਕਟੀਵਿਟੀਜ਼ ਇਹਨਾਂ ਨੇ ਕੀਤੀਆਂ ਬੱਚਿਆਂ ਨੇ।
ਤੁਹਾਨੂੰ ਬੈਸਟ ਕੀ ਲੱਗਿਆ ਅੱਜ?
ਜੋ ਬੱਚੇ ਐਕਚੁਅਲ 'ਚ ਪੰਜਾਬੀ ਕਲਚਰ ਦੇਖਣ ਨੂੰ ਮਿਲਿਆ ਹੈਗਾ, ਇਹ ਬੈਸਟ ਹੈਗਾ ਐਂਡ ਬੱਚਿਆਂ ਦੀ ਪਰਫਾਰਮੈਂਸ ਜੋ ਉਹਨਾਂ ਦੇ ਵਿੱਚ ਕੌਨਫੀਡੈਂਸ ਲੈਵਲ ਦਿਖਿਆ ਸਾਨੂੰ।
ਠੀਕ ਹੈ ਮੈਮ, ਕੀ ਨਾਮ ਤੁਹਾਡਾ?
ਅਮਰਜੀਤ ਕੌਰ।
ਕਿੱਦਾਂ ਲੱਗਿਆ ਇਹਦਾ ਪਰਫਾਰਮੈਂਸ ਬੱਚਿਆਂ ਦੀ, ਕੀ ਕਹਿਣਾ ਚਾਹੋਗੇ?
ਅੱਜ ਦੀ ਪਰਫਾਰਮੈਂਸ ਬਹੁਤ ਅੱਛੀ ਲੱਗੀ ਮੈਨੂੰ, ਕਿਉਂਕਿ ਇਹ ਪੰਜਾਬੀ ਕਲਚਰ ਨੂੰ ਦਿਖਾ ਰਹੇ ਨੇ ਆਪਣੇ। ਬਹੁਤ ਸੋਹਣੇ ਤਿਆਰ ਹੋ ਕੇ ਆਏ ਨੇ, ਫੁਲਕਾਰੀ ਲਈ ਹੈ ਬੱਚਿਆਂ ਨੇ ਤੇ ਬੱਚਿਆਂ ਨੇ ਗਿੱਧਾ, ਭੰਗੜਾ ਵਗੈਰਾ ਬਹੁਤ ਸੋਹਣਾ ਕੀਤਾ। ਇਹ ਮੈਂ ਇਹਦੇ ਲਈ ਗੋਲਡੀ ਜੀ ਨੂੰ ਬਹੁਤ ਧੰਨਵਾਦ ਕਵਾਂਗੀ, ਜਿਹੜੇ ਇਹ ਬੱਚਿਆਂ ਨੂੰ ਇਸ ਪਾਸੇ ਜੋੜ ਰਹੇ ਨੇ। ਬਹੁਤ ਬਹੁਤ ਧੰਨਵਾਦ ਹੈ ਗੋਲਡੀ ਮੈਮ ਦਾ।
ਹਾਂਜੀ ਸਰ, ਕਿੱਦਾਂ ਦੇ ਬੱਚੇ, ਕੀ ਨਾਮ ਤੁਹਾਡਾ?
ਨੀਰਜ ਸਚਦੇਵਾ।
ਕਿੱਦਾਂ ਲੱਗਿਆ ਇਹਦਾ ਫੰਕਸ਼ਨ?
ਅੱਜ ਦਾ ਸੱਭਿਆਚਾਰ ਦੇਖ ਕੇ ਬਹੁਤ ਖੁਸ਼ੀ ਹੋਈ। ਸਭ ਤੋਂ ਪਹਿਲੇ ਅਸੀਂ ਗੋਲਡੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ। ਅੱਜ ਇਹਨਾਂ ਨੇ ਇੱਕ ਦੁਬਾਰਾ ਆਪਣੇ ਕਲਚਰ ਨੂੰ, ਦੁਬਾਰਾ ਪੰਜਾਬੀ ਕਲਚਰ ਨੂੰ ਦੇਖ ਕੇ ਬਹੁਤ ਅੱਛਾ ਲੱਗਿਆ ਸਾਨੂੰ ਇੱਥੇ ਆ ਕੇ ਬੱਚਿਆਂ ਦਾ।
ਬਹੁਤ ਬਹੁਤ ਧੰਨਵਾਦ ਮੈਡਮ। ਇਹ ਸਭ ਤੋਂ ਜ਼ਿਆਦਾ ਮੈਂ ਬੋਲਣਾ, ਮੈਂ ਕੀ ਕਹਿਣਾ ਤੁਸੀਂ ਦੱਸੋ?
बहुत अच्छा लगा बच्चों की परफॉर्मेंस देख के। पंजाबी कल्चर बड़ा ही वाइब्रेंट कल्चर है एक्चुअली, तो वो देखना मतलब आंखों को भी बड़ा अच्छा लगता है और दिल को भी बड़ा अच्छा लगता है, तो ये सब देख के बहुत अच्छा लगा।
ਬਹੁਤ ਬਹੁਤ ਸ਼ੁਕਰੀਆ। ਸੋ ਕੁਝ ਹੋਰ ਮੈਂਬਰਸ ਨਾਲ ਗੱਲ ਕਰਦੇ ਹਾਂ, ਕੀ ਕਹਿਣਾ ਚਾਹੋਗੇ ਤੁਸੀਂ?
ਸਤਿ ਸ਼੍ਰੀ ਅਕਾਲ ਜੀ।
ਸਰ, ਜਿਹੜਾ ਤਥਾਸਤੂ NGO ਹੈ ਨਾ, ਬਹੁਤ ਹੀ ਅੱਛੇ ਲੈਵਲ ਤੇ ਕੰਮ ਕਰ ਰਹੇ ਹੈ। ਜਿਹੜੇ ਛੋਟੇ ਛੋਟੇ ਬੱਚੇ, ਅੱਜ ਕੱਲ੍ਹ ਦੇ ਮਾਡਰਨ ਜਿਹੜੇ ਬੱਚੇ ਨੇ, ਉਹਨਾਂ ਦਾ ਲਾਈਫ ਸਟਾਈਲ ਇੰਨਾ ਖਰਾਬ ਹੋ ਚੁੱਕਾ ਹੈ ਨਾ, ਉਹਨਾਂ ਦਾ ਇੰਨਾ ਸਿਸਟਮ ਇੰਨਾ ਡਿਫਰੈਂਟ ਹੋ ਚੁੱਕਾ ਹੈ, ਫੋਨਸ ਵਿੱਚ ਲੱਗੇ ਹੋਏ ਨੇ, ਤੇ ਉਹ ਮੈਮ ਇੰਨਾ ਐਫਰਟ ਕਰ ਰਹੇ ਨੇ ਕਿ ਬੱਚਿਆਂ ਨੂੰ ਜਿਹੜੇ ਸਾਡੀ ਪੁਰਾਣਾ ਕਲਚਰ ਹੈ, ਪੁਰਾਣਾ ਸਿਸਟਮ ਹੈ, ਉਹਦੇ ਨਾਲ ਕਿਵੇਂ ਉਹਨਾਂ ਨੂੰ ਜੋੜਨਾ ਹੈ। ਬੱਚਿਆਂ ਨੂੰ ਫੁਲਕਾਰੀ ਦਾ ਮਤਲਬ ਹੀ ਨਹੀਂ ਪਤਾ। ਅੱਜ ਕੱਲ੍ਹ ਉਹ ਬੱਚੇ ਫੁਲਕਾਰੀ ਪਾ ਕੇ ਆਏ ਨੇ, ਉਹ ਇੰਨਾ ਵਧੀਆ ਲੱਗ ਰਿਹਾ ਨਾ, ਉਹ ਮਾਡਰਨ ਜਿਹੜੀ ਚੀਜ਼ਾਂ ਨੂੰ ਛੱਡ ਕੇ ਸਾਡਾ ਟ੍ਰੈਡੀਸ਼ਨ ਹੈ, ਉਹਨੂੰ ਫੋਲੋ ਕਰ ਰਹੇ ਹੈ। ਬਹੁਤ ਹੀ ਅੱਛੀ ਗੱਲ ਹੈ।
ਕਿੱਦਾਂ ਦਾ ਰਿਹਾ ਇਹਦਾ ਫੰਕਸ਼ਨ?
ਅਸੀਂ ਅੱਜ ਇੱਥੇ ਤਥਾਸਤੂ NGO ਵੱਲੋਂ ਜਿਹੜਾ ਵਿਸਾਖੀ ਦਾ ਸੈਲੀਬ੍ਰੇਸ਼ਨ ਹੋ ਰਿਹਾ, ਉੱਥੇ ਆਏ ਹਾਂ ਤੇ ਅੱਜ ਬੱਚਿਆਂ ਨੇ ਇੱਥੇ ਖੂਬ ਗਿੱਧਾ, ਭੰਗੜਾ, ਢੋਲ ਦੇ ਉੱਪਰ ਡਾਂਸ ਵਗੈਰਾ ਕੀਤਾ ਔਰ ਸਭ ਨੇ ਖੂਬ ਇੰਜੋਏ ਕੀਤਾ। ਇੱਥੇ ਅਸੀਂ ਦੇਖਿਆ ਕਿ ਬੱਚਿਆਂ ਨੂੰ ਕਿਵੇਂ ਪੰਜਾਬੀ ਕਲਚਰ, ਜੋ ਕਿ ਬੱਚੇ ਸਾਡੇ ਅੱਜ ਕੱਲ੍ਹ ਦੇ ਭੁੱਲ ਚੁੱਕੇ ਆ ਪੰਜਾਬੀ ਕਲਚਰ ਨੂੰ, ਉਹ ਇੱਥੇ ਦੇਖਣ ਨੂੰ ਮਿਲਿਆ। ਬੱਚਿਆਂ ਨੂੰ ਪਤਾ ਹੀ ਨਹੀਂ ਅੱਜ ਕੱਲ੍ਹ ਮੇਲੇ ਕੀ ਹੁੰਦੇ ਆ, ਫੁਲਕਾਰੀ ਕੀ ਹੁੰਦੀ ਹੈ, ਚਰਖਾ ਵਗੈਰਾ ਕੁਛ ਵੀ ਨਹੀਂ ਬੱਚਿਆਂ ਨੂੰ ਪਤਾ। ਉਹ ਸਭ ਚੀਜ਼ਾਂ ਅੱਜ ਇੱਥੇ ਬੱਚਿਆਂ ਨੂੰ ਦੇਖਣ ਨੂੰ ਮਿਲੀਆਂ ਔਰ ਬੱਚਿਆਂ ਨੇ ਖੂਬ ਇੰਜੋਏ ਕੀਤਾ।
ਕਿੱਦਾਂ ਦਾ ਰਿਹਾ ਇਹਦਾ ਫੰਕਸ਼ਨ, ਕੀ ਕਹਿਣਾ ਚਾਹੋਗੇ? ਬਹੁਤ ਮਿਹਨਤ ਲੱਗੀ ਹੈ ਇਸ ਫੰਕਸ਼ਨ ਤੇ।
ਜੀ, ਮੈਨੂੰ ਅੱਜ ਮੈਂ ਬਹੁਤ ਹੀ ਖੁਸ਼ ਹਾਂ ਕਿ ਮੇਰਾ ਸਾਰਾ ਪਿੰਡ ਇਕੱਠਾ ਹੋਇਆ ਹੋਇਆ ਇੱਥੇ ਤੇ ਐਦਾਂ ਹੀ ਸਾਡੇ ਸਾਰੇ ਇਕੱਠੇ ਹੁੰਦੇ ਰਹਿਣ, ਸਾਡਾ ਸੱਭਿਆਚਾਰ ਐਦਾਂ ਹੀ ਹੱਸਦਾ ਖੇਡਦਾ ਰਵੇ, ਹਮੇਸ਼ਾ ਰੰਗਾਂ ਵਿੱਚ ਭਰਿਆ ਰਵੇ। ਤੇ ਮੈਂ ਸਾਰਿਆਂ ਦਾ thanks ਕਰਨਾ ਚਾਹੁੰਦੀ ਹਾਂ ਜਿਹੜੇ ਸਾਰੇ ਸਾਡੇ ਗੈਸਟ ਆਏ ਹੋਏ ਹਨ। ਮੇਰੇ ਬੜੇ ਸਤਿਕਾਰਯੋਗ ਮੇਰੀ ਭੈਣਾਂ, ਮੇਰੇ ਭਰਾ ਸਭ ਆਏ ਹੋਏ ਹਨ। ਮੈਂ ਸਾਰਿਆਂ ਦਾ ਬਹੁਤ ਬਹੁਤ thank you ਕਰਨਾ ਚਾਹੁੰਦੀ ਹਾਂ।
ਤੁਹਾਨੂੰ ਦੇਖਣ ਨੂੰ ਮਿਲੀ ਅੱਜ?
ਬਹੁਤ, ਸਾਡੇ ਬੱਚੇ ਤੇ ਬਹੁਤ ਮਿਹਨਤ ਕਰਦੇ ਆ। ਮੇਰਾ ਤਾਂ ਪਿੰਡ ਹੀ ਬਹੁਤ ਸੋਹਣਾ ਹੈਗਾ ਵੇ। ਇੱਥੇ ਸਾਰੇ ਹੀ ਇੰਨਾ ਵੱਧ ਚੜ੍ਹ ਕੇ ਹਿੱਸਾ ਲੈਂਦੇ ਹਨ। ਸਾਡੇ ਵੱਡੇ ਬਜ਼ੁਰਗ, ਸਾਡੇ ਬੱਚੇ ਸਭ ਮਿਲ ਕੇ ਬਹੁਤ ਸੋਹਣਾ।
ਕਿਹੜੇ ਹੈਗੇ ਨੇ?
ਜਿਹੜੇ ਲੋੜਵੰਦ ਹੁੰਦੇ ਆ ਬੱਚੇ ਸਾਡੇ, ਉਹੀਓ ਸਾਡੇ ਕੋਲ ਆਉਂਦੇ ਆ।
ਤਿਆਰ ਕਰਕੇ ਕੌਣ?
ਆਪੇ ਹੀ ਤਿਆਰ ਹੋ ਕੇ ਆਉਂਦੇ ਨੇ। ਇਹਨਾਂ ਨੂੰ ਸ਼ੌਂਕ ਹੀ ਬੜਾ ਹੈਗਾ ਵੇ, ਬਸ ਇਹਨਾਂ ਨੂੰ ਪਤਾ ਲੱਗ ਜਾਏ ਕਿ ਤਥਾਸਤੂ ਵੱਲੋਂ ਪ੍ਰੋਗਰਾਮ ਹੈਗਾ ਤੇ ਗੋਲਡੀ ਮੈਡਮ ਦਾ ਪ੍ਰੋਗਰਾਮ ਹੈ, ਅਸੀਂ ਤਾਂ ਜ਼ਰੂਰ ਹੀ ਜਾਣਾ ਹੈਗਾ ਵੇ ਜੀ। Thank you.
ਸੋ ਦੋਸਤੋ, ਅਸੀਂ ਆਸ ਕਰਦੇ ਹਾਂ ਕਿ ਤੁਹਾਨੂੰ ਸਾਡਾ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana Live ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗਿਆ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਅਮਿਤ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।